ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਚੈਨਲ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਪੰਜਾਬੀ ਵਿਆਕਰਣ ਦੇ ਪ੍ਰਸ਼ਨ ਉੱਤਰ, ਪਿਛਲੇ ਪੇਪਰਾਂ ਦੇ ਪ੍ਰਸ਼ਨ ਉੱਤਰ। ਤੇ ਅੱਜ ਆਪਣੀ ਕਲਾਸ ਹੈ ਜੀ ਉੱਨੀ ਨੰਬਰ। ਤੇ ਇਹ ਵਾਲੇ ਜਿਹੜੇ ਪ੍ਰਸ਼ਨ ਉੱਤਰ ਹੋਣਗੇ ਜੀ, ਉਹ ਜਿਹੜੇ ਰਾਜਸਥਾਨ ਦੇ ਪੇਪਰਾਂ ਦੇ ਵਿੱਚ ਆਏ ਸੀ, ਪਿਛਲੇ ਸਾਲ ਦਾ ਪੇਪਰ ਹੈ ਜੀ ਇਹ ਜਿਹੜਾ ਪਿਛਲੇ ਵਾਰੀ ਹੋਇਆ ਸੀ। ਤਾਂ ਇਹਦੀ ਨਾ ਮਾਡਲ ਆਨਸਰ ਕੀ ਆਈ ਹੈ, ਉਹਨਾਂ ਨੇ ਹਜੇ ਫਾਈਨਲ ਆਨਸਰ ਕੀ ਨਹੀਂ ਦਿੱਤੀ। ਸੋ ਉਸ ਅਕੋਰਡਿੰਗਲੀ ਜਿਹੜੇ ਆਪਾਂ ਆਨਸਰ ਕਰਾਂਗੇ। ਜੇ ਕਿਸੇ ਦਾ ਕੋਈ ਡਾਊਟ ਹੋਇਆ ਤਾਂ ਜ਼ਰੂਰ ਦੱਸਣਾ। ਤਾਂ ਫਿਰ ਆਪਾਂ ਇਹਦੇ ਜਿਹੜੇ ਬਾਅਦ ਚ ਹੈ ਇਹ ਕਲਾਸ ਇੱਕ ਵਾਰੀ ਫੇਰ ਡਿਸਕਸ ਕਰਾਂਗੇ, ਜਦੋਂ ਉਹਨਾਂ ਨੇ ਫਾਈਨਲ ਆਨਸਰ ਕੀ ਅਪਡੇਟ ਕਰਤੀ। ਤੇ ਸਵਾਗਤ ਹੈ ਜੀ ਸਭ ਦਾ, ਕੀਤ ਜੀ, ਪ੍ਰੀਤ ਭੱਟੀ ਜੀ, ਪ੍ਰੀਤ ਜੀ, ਜ਼ਿਮੀਦਾਰ ਜੀ, ਪਵਨਦੀਪ ਕੌਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ। ਜੇ ਸਭ ਕੁਝ ਠੀਕ ਹੈ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਠੀਕ ਹੈ ਜੀ, ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਸ਼ੁਰੂ ਕਰਦੇ ਹਾਂ ਤੇ ਚੱਲਦੇ ਹਾਂ ਜੀ ਫਿਰ ਆਪਣੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਹਾਂਜੀ, ਸੋ ਆਪਣਾ ਪ੍ਰਸ਼ਨ ਹੈ ਜੀ, ਤੀਰੇ ਸਵਰ ਮੌਜੂਦ ਹਨ? ਆਪਸ਼ਨ ਏ ਮਾਝੀ, ਬੀ ਲਹਿੰਦੀ, ਸੀ ਪੁਆਧੀ ਤੇ ਡੀ ਡੋਗਰੀ। ਹਾਂਜੀ, ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕਰ ਦਿਓ ਜੀ, ਕੀ ਆਏਗਾ ਕਿ ਜਿਹੜੇ ਤੀਰੇ ਸਵਰ ਹੈ ਉਹ ਕਿਹਦੇ ਵਿੱਚ ਮੌਜੂਦ ਹੁੰਦੇ ਹਨ?
ਹਾਂਜੀ, ਸੋ ਜਿਨ੍ਹਾਂ ਦਾ ਉੱਤਰ ਇੱਕ ਆਇਆ ਜੀ, ਡੀ, ਕਿ ਡੋਗਰੀ ਦੇ ਵਿੱਚ, ਬਿਲਕੁਲ ਸਹੀ ਹੈ। ਪ੍ਰੀਤ ਜੀ, ਕੁਐਸਚਨਸ ਦਿਖਾਈ ਨਹੀਂ ਦੇ ਰਹੇ, ਕਿਹੜੇ ਨਹੀਂ ਦਿਖਾਈ ਦੇ ਰਹੇ ਜੀ? ਸਕਰੀਨ ਠੀਕ ਚੱਲ ਰਹੀ ਹੈ ਕਿ ਨਹੀਂ ਜੀ? ਸਾਰਿਆਂ ਕੋਲ ਇਦਾਂ ਆ ਰਿਹਾ ਜੀ? ਤੁਹਾਡੇ ਕੋਲੇ ਫਿਰ ਨੈਟਵਰਕ ਦਾ ਇਸ਼ੂ ਹੋਣਾ ਹੈ ਪ੍ਰੀਤ ਜੀ, ਤੁਸੀਂ ਇੱਕ ਵਾਰੀ ਦੁਬਾਰਾ ਲੌਗ, ਮਤਲਬ ਕਲਾਸ ਨੂੰ ਬੰਦ ਕਰਕੇ ਦੁਬਾਰਾ ਔਨ ਕਰ ਲਓ। ਠੀਕ ਹੈ ਜੀ, ਠੀਕ ਹੈ। ਤਾਂ ਪ੍ਰਸ਼ਨ ਨੰਬਰ ਇੱਕ ਦੇ ਲਈ ਤੀਹਰੇ ਸਵਰ ਮੌਜੂਦ ਹਨ ਜੀ ਡੋਗਰੀ ਭਾਸ਼ਾ ਦੇ ਵਿੱਚ, ਸੋ ਪਹਿਲੇ ਦੇ ਲਈ ਆਪਸ਼ਨ ਸੀ ਡੀ ਬਿਲਕੁਲ ਕਰੈਕਟ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਦੋ। ਵਾਕ ਵਿਉਂਤ ਵਿੱਚ ਇਕਾਈਆਂ ਵਿਚਰਦੀਆਂ ਹਨ। ਆਪਸ਼ਨ ਏ ਇੱਕ, ਬੀ ਦੋ, ਸੀ ਤਿੰਨ ਤੇ ਡੀ ਚਾਰ। ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਕਰ ਦਿਓ ਜੀ ਉੱਤਰ ਕਿ ਵਾਕ ਦੇ ਵਿੱਚ ਕਿਹੜੀਆਂ ਜਿਹੜੀਆਂ ਵਾਕ ਵਿਉਂਤ ਦੇ ਵਿੱਚ ਇਕਾਈਆਂ ਵਿਚਰਦੀਆਂ ਹਨ, ਕਿੰਨੀਆਂ ਹਨ? ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਠੀਕ ਹੈ, ਤਿੰਨ ਇਕਾਈਆਂ ਵਿਚਰਦੀਆਂ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤਿੰਨ। ਲਿਪੀ ਵਿਗਿਆਨ ਤੌਰ ਤੇ ਗੁਰਮੁਖੀ ਲਿਪੀ ਹੈ। ਆਪਸ਼ਨ ਇੱਕ ਵਰਣਾਤਮਕ, ਬੀ ਅੱਖਰਾਤਮਕ, ਸੀ ਸ਼ਬਦਾ ਸ਼ਬਦਾਤਮਕ ਤੇ ਡੀ ਅਰਧਵਰਨਾਤਮਕ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਜੀ ਇਸ ਦਾ? ਜੀ, ਸੋ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਅਰਧ ਵਰਣਾਤਮਕ ਹੈ ਜੀ ਲਿਪੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚਾਰ। ਹਾਂ ਰੂਪੀ ਕਰਤਰੀਵਾਚੀ ਕਿਰਿਆ ਵਾਕੰਸ਼ ਵਿੱਚ ਸ਼ਾਮਿਲ ਕਿਰਿਆਵਾਂ ਦੀ ਤਰਤੀਬ ਹੈ। ਆਪਸ਼ਨ ਏ ਮੁੱਖ ਕਿਰਿਆ, ਸੰਚਾਲਕ ਕਿਰਿਆ, ਸਹਾਇਕ ਕਿਰਿਆ। ਬੀ ਆਪਸ਼ਨ ਮੁੱਢਲੀ ਸੰਚਾਲਕ ਕਿਰਿਆ, ਸਹਾਇਕ ਕਿਰਿਆ, ਕਰਮਵਾਚਕ ਸੰਚਾਲਕ ਕਿਰਿਆ। ਅੱਗੇ ਹੈ ਜੀ ਆਪਸ਼ਨ ਸੀ ਸਹਾਇਕ ਕਿਰਿਆ, ਸੰਚਾਲਕ ਕਿਰਿਆ ਤੇ ਸੰਭਾਵਕ ਕਿਰਿਆ, ਤੇ ਡੀ ਹੈ ਜੀ ਮੁੱਖ ਕਿਰਿਆ, ਸੰਚਾਲਕ ਕਿਰਿਆ ਤੇ ਕਰਮਵਾਚੀ ਕਿਰਿਆ। ਹਾਂਜੀ, ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ ਕਿ ਹਾਂ ਰੂਪੀ ਜਿਹੜੇ ਕਰਤਰੀ ਵਾਚ ਹੁੰਦੇ ਆ, ਉਹਨਾਂ ਦੇ ਵਿੱਚ ਕਿਹੜੀ ਜਿਹੜੀ ਕਿਰਿਆ ਆ ਉਹ ਸ਼ਾਮਿਲ ਹੁੰਦੀ ਹੈ? ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜੀ ਜਿਹੜੀ ਠੀਕ ਮੰਨੀ ਜਾਏਗੀ? ਸੋ ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰਿਓ ਜੀ।
ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਸਹੀ ਹੈ ਕਿ ਸਭ ਤੋਂ ਪਹਿਲਾਂ ਮੁੱਖ ਕਿਰਿਆ ਹੁੰਦੀ ਹੈ, ਫਿਰ ਸੰਚਾਲਕ ਕਿਰਿਆ ਤੇ ਫਿਰ ਸਹਾਇਕ ਕਿਰਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਪੰਜ। ਖੰਡੀ ਧੁਨੀਆਂ ਹਨ। ਆਪਸ਼ਨ ਏ ਸ਼ਬਦਾਂ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ, ਬੀ ਸ਼ਬਦਾਂ ਵਿੱਚ ਸੁਤੰਤਰ ਤੌਰ ਤੇ ਨਾ ਵਿਚਰਨ ਦੇ ਸਮਰੱਥ, ਸੀ ਸ਼ਬਦਾਂ ਵਿੱਚ ਜਿਨ੍ਹਾਂ ਦਾ ਖੰਡ ਖੰਡਾਂ ਕਰਕੇ ਵਿਸ਼ਲੇਸ਼ਣ ਨਾ ਕੀਤਾ ਜਾ ਸਕੇ, ਡੀ ਸ਼ਬਦਾਂ ਵਿੱਚ ਪਰਤੰਤਰ ਤੌਰ ਤੇ ਵਿਚਰਨ ਦੇ ਸਮਰੱਥ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜੀਆਂ ਖੰਡੀ ਧੁਨੀਆਂ ਹੁੰਦੀਆਂ ਹਨ ਉਹ ਕਿਹੜੀਆਂ ਹਨ, ਕੀ ਵਿਸ਼ੇਸ਼ਤਾ ਹੈ ਜੀ ਇਹਨਾਂ ਦੀ? ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਇਹ ਬਿਲਕੁਲ ਸਹੀ ਹੈ ਕਿ ਸ਼ਬਦਾਂ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ ਹੁੰਦੀਆਂ ਹਨ। ਅੱਗੇ ਜੀ ਪ੍ਰਸ਼ਨ ਛੇ, ਜਦੋਂ ਵਿਸ਼ੇਸ਼ਣ ਸ਼ਬਦ ਸ਼ਬਦ ਸ਼੍ਰੇਣੀ ਦੇ ਸ਼ਬਦ ਨਾਮ ਵਜੋਂ ਕਾਰਜ ਕਰਦੇ ਹਨ ਤਾਂ ਇਹਨਾਂ ਨਾਲ ਜੁੜਨ ਵਾਲੇ ਵਧੇਤਰ ਹੁੰਦੇ ਹਨ। ਆਪਸ਼ਨ ਏ ਨਾਮ, ਬੀ ਵਿਸ਼ੇਸ਼ਣ, ਸੀ ਪੜਨਾਂਵ ਤੇ ਡੀ ਕਿਰਿਆ ਵਿਸ਼ੇਸ਼ਣ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸੋ ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ? ਹਾਂਜੀ, ਸੋ ਇੱਥੇ ਉੱਤਰ ਏ ਕਰਨ ਵਾਲੇ ਸਹੀ ਹਨ ਜੀ, ਨਾਮ ਸ਼ਬਦ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਤ। ਕਵਿਤਾ ਵਿੱਚ ਪੇਸ਼ ਕੀਤੇ ਜਾ ਰਹੇ ਕਿਹੜੇ ਭਾਸ਼ਾਈ ਪੱਖ ਦਾ ਨੇਮਬੱਧ ਸੰਗਠਨ ਛੰਦ ਹੈ? ਆਪਸ਼ਨ ਏ ਹੈ ਜੀ ਸ਼ਬਦਾਂ, ਬੀ ਧੁਨੀਆਂ, ਸੀ ਵਾਕਾਂ ਤੇ ਡੀ ਉਪਵਾਕਾਂ। ਹਾਂਜੀ, ਪ੍ਰਸ਼ਨ ਨੰਬਰ ਸੱਤ ਦੇ ਲਈ ਉੱਤਰ ਕਰ ਦਿਓ ਜੀ, ਕੀ ਬਣੇਗਾ ਜੀ? ਸਾਰੀਆਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜਿਹੜੀ ਉਹ ਸਹੀ ਹੈ ਜੀ? ਸੋ ਜਿਨ੍ਹਾਂ ਨੇ ਬੀ ਉੱਤਰ ਕੀਤਾ ਹੈ ਜੀ ਬਿਲਕੁਲ ਸਹੀ ਹੈ, ਧੁਨੀਆਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅੱਠ।
ਡਾਕਟਰ ਐਸ ਕੇ ਚੈਟਰਜੀ ਨੇ ਪੰਜਾਬੀ ਨੂੰ ਭਾਰਤੀ ਆਰੀਆ ਭਾਸ਼ਾਵਾਂ ਦੀ ਵਿਕਾਸ ਪ੍ਰਕਿਰਿਆ ਦੀ ਵੰਡ ਅਧੀਨ ਕਿਸ ਵਰਗ ਵਿੱਚ ਸ਼ਾਮਿਲ ਕੀਤਾ ਹੈ? ਆਪਸ਼ਨ ਏ ਪ੍ਰਾਚਯ, ਬੀ ਭਰਤੀਯ, ਸੀ ਮੱਧ ਦੇਸ਼ੀ ਤੇ ਡੀ ਉਦੀਚਯ। ਹਾਂਜੀ, ਸੋ ਪ੍ਰਸ਼ਨ ਨੰਬਰ ਅੱਠ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ ਕਿ ਕਿਸ ਦੇ ਵਿੱਚ ਜਿਹੜਾ ਸ਼ਾਮਿਲ ਕੀਤਾ ਗਿਆ? ਸੋ ਇੱਥੇ ਪ੍ਰਸ਼ਨ ਨੰਬਰ ਅੱਠ ਦੇ ਲਈ ਜੀ ਉੱਤਰ ਜਿਨ੍ਹਾਂ ਨੇ ਡੀ ਕੀਤਾ ਹੈ ਉਹ ਸਹੀ ਰਹੇਗਾ। ਉਦੀਚਿਆ ਕਿਹਾ ਜੀ ਉਹਨਾਂ ਨੇ, ਉਦੀਚਿਆ ਵਰਗ ਦੇ ਵਿੱਚ ਸ਼ਾਮਿਲ ਕੀਤਾ ਹੈ। ਨੈਕਸਟ ਪ੍ਰਸ਼ਨ ਨੰਬਰ ਨੌ, ਪੰਜਾਬੀ ਸ਼ਬਦਾਵਲੀ ਵਿੱਚ ਅਵਿਕਾਰੀ ਸ਼ਬਦ ਸ਼੍ਰੇਣੀ ਨਾਲ ਸੰਬੰਧਿਤ ਹਨ। ਆਪਸ਼ਨ ਏ ਨਾਂਵ ਪੜਨਾਂਵ ਕਿਰਿਆ ਵਿਸ਼ੇਸ਼ਣ, ਬੀ ਲਿੰਗ ਵਚਨ ਪੁਰਖ, ਸੀ ਸੰਬੰਧਕ ਵਿਸਮਿਕ ਵਿਸ਼ੇਸ਼ਣ ਤੇ ਡੀ ਕਿਰਿਆ ਵਿਸ਼ੇਸ਼ਣ ਸੰਬੰਧਕ ਯੋਜਕ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਉੱਤਰ ਕਰ ਦਿਓ ਜੀ ਕਿ ਅਵਿਕਾਰੀ ਸ਼੍ਰੇਣੀ ਦੇ ਕਿਹੜੇ ਸ਼ਬਦ ਹਨ ਜੀ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ ਜੀ ਬਿਲਕੁਲ ਸਹੀ ਹਨ ਕਿ ਕਿਰਿਆ ਵਿਸ਼ੇਸ਼ਣ, ਸੰਬੰਧਕ ਤੇ ਯੋਜਕ ਅਵਿਕਾਰੀ ਕੈਟਾਗਰੀ ਦੇ ਵਿੱਚ ਆਉਂਦੇ ਹਨ। ਅੱਗੇ ਜੀ ਪ੍ਰਸ਼ਨ ਦਸ, ਭਾਸ਼ਾ ਦੇ ਦੋ ਤਲ ਹਨ, ਕਿਹੜੇ ਕਿਹੜੇ? ਆਪਸ਼ਨ ਏ ਸਾਰ ਤੇ ਕਥਨ, ਬੀ ਹੈ ਜੀ ਸ਼ਬਦ ਗੋਦ ਤੇ ਸਾਰ, ਸੀ ਸ਼ਬਦ ਗੋਦ ਤੇ ਵਾਕ ਗੋਦ, ਡੀ ਸ਼ਬਦ ਅਤੇ ਵਾਕ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ? ਹਾਂਜੀ, ਸੋ ਜਿਨ੍ਹਾਂ ਨੇ ਇੱਥੇ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ ਹੈ, ਸਾਰ ਅਤੇ ਕਥਨ ਹਨ ਜੀ ਭਾਸ਼ਾ ਦੇ ਦੋ ਤਲ। ਅੱਗੇ ਜੀ ਪ੍ਰਸ਼ਨ ਗਿਆਰਾਂ, ਸਵਰ ਧੁਨੀਆਂ ਦਾ ਵਰਗੀਕਰਨ ਕੀਤਾ ਜਾਂਦਾ ਹੈ। ਆਪਸ਼ਨ ਏ ਮੂੰਹ ਤੇ ਨੱਕ ਦੀ ਸਥਿਤੀ ਦੇ ਆਧਾਰ ਤੇ, ਬੀ ਜੀਭ ਅਤੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ, ਸੀ ਸੰਘ ਅਤੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ, ਡੀ ਕਾਂ ਅਤੇ ਨਾਮਿਕ ਪੋ ਲਾਉਣਾ ਸੀ ਜੀ ਇੱਥੇ ਦੀ ਸਥਿਤੀ ਦੇ ਆਧਾਰ ਤੇ। ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰਿਓ ਜੀ ਵੀ ਜਿਹੜੀਆਂ ਸਵਰ ਧੁਨੀਆਂ ਹੈ ਉਹਨਾਂ ਦਾ ਜਿਹੜਾ ਵਰਗੀਕਰਨ ਹੈ ਉਹ ਕਿਸ ਸਥਿਤੀ ਦੇ ਆਧਾਰ ਤੇ ਅਸੀਂ ਕਰਦੇ ਹਾਂ ਜੀ।
ਸੋ ਜਿਹੜੇ ਇੱਥੇ ਉੱਤਰ ਬੀ ਕਰ ਰਹੇ ਹਨ ਜੀ, ਸਹੀ ਹੈ ਕਿ ਜੀਭ ਅਤੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ ਅਸੀਂ ਸਵਰ ਧੁਨੀਆਂ ਦਾ ਵਰਗੀਕਰਨ ਕਰਦੇ ਹਾਂ। ਅੱਗੇ ਜੀ ਪ੍ਰਸ਼ਨ ਬਾਰਾਂ, ਲਹਿੰਦੀ ਦੀ ਸਰੋਤ ਪ੍ਰਾਕ੍ਰਿਤ ਪੈਸਾਚੀ ਅਤੇ ਪੂਰਬੀ ਪੰਜਾਬੀ ਦੀ ਸਰੋਤ ਪ੍ਰਾਕ੍ਰਿਤ ਸ਼ੌਰਸੈਨੀ ਹੈ, ਉਪਰੋਕਤ ਸਿਧਾਂਤ ਦਾ ਕਰਤਾ ਹੈ। Option A doctor Banarasi Das Jain, B ਹੈ ਜੀ ਟੀ ਬਰੋ ਤੇ ਸੀ ਜਾਰਜ ਗਰੀਅਰਸਨ, ਡੀ ਵਿਦਿਆ ਭਾਸਕਰ ਅਰੁਣ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ, ਕਿ ਕਿਹੜੇ ਵਿਦਵਾਨ ਨੇ ਕਿਹਾ ਹੈ ਕਿ ਲਹਿੰਦੀ ਜਿਹੜੀ ਪੈਸਾਚੀ ਚੋਂ ਆਈ ਹੈ ਤੇ ਪੰਜਾਬੀ ਸ਼ੌਰਸੈਨੀ ਦੇ ਵਿੱਚੋਂ? ਸੋ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹੈ। ਸੋ ਉੱਤਰ ਸੀ ਜਾਰਜ ਗਰੀਸਨ ਬਿਲਕੁਲ ਸਹੀ ਉੱਤਰ। ਨਹੀਂ ਮਨਜੀਤ ਜੀ, ਇਹ ਵਿਆਕਰਣ ਦੀ ਕਲਾਸ ਹੈ ਤੇ ਇਸ ਤੋਂ ਬਾਅਦ ਹੀ ਆਪਾਂ ਲਗਾਵਾਂਗੇ ਮਾਸਟਰ ਕੈਡਰ ਦੀ ਕਲਾਸ ਜੀ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ, ਸ਼ਾਹ ਮੁਹੰਮਦ ਰਚਿਤ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਵਿੱਚ ਵਰਤਿਆ ਸ਼ਬਦ ਪੜਤਲ ਕਿਸ ਭਾਸ਼ਾ ਤੋਂ ਆਇਆ ਹੈ? ਆਪਸ਼ਨ ਏ ਅਰਬੀ, ਬੀ ਫਾਰਸੀ, ਸੀ ਅੰਗਰੇਜ਼ੀ ਤੇ ਡੀ ਪੁਰਤਗਾਲੀ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜਾ ਪੜਤਲ ਵਰਡ ਹੈ ਉਹ ਕਿਸ ਭਾਸ਼ਾ ਦੇ ਵਿੱਚੋਂ ਲਿਆ ਗਿਆ ਹੈ। ਰੀਨਾ ਔਜਲਾ ਜੀ, ਸਤਿ ਸ਼੍ਰੀ ਅਕਾਲ। ਸੋ ਇੱਥੇ ਜਿਨ੍ਹਾਂ ਦਾ ਉੱਤਰ ਸੀ ਆਇਆ ਹੈ ਜੀ, ਉਹ ਸਹੀ ਹੈ, ਅੰਗਰੇਜ਼ੀ ਭਾਸ਼ਾ ਤੋਂ ਲਿਆ ਮੰਨਦੇ ਆ ਇਹ। ਸੋ ਇੱਕ ਵਾਰੀ ਆਪਾਂ ਅੰਗਰੇਜ਼ੀ ਕਰਦੇ ਹਾਂ। ਸੋ ਪੜਤਲ ਸ਼ਬਦ ਅੰਗਰੇਜ਼ੀ ਭਾਸ਼ਾ ਤੋਂ ਲਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਚੌਦਾਂ, ਜੌਨ ਨਿਊਟਨ ਨੇ ਆਪਣੀ ਕਿਤਾਬ ਪੰਜਾਬੀ ਰੰਗਮੰਚ ਵਿੱਚ ਗੁਰਮੁਖੀ ਲਿਪੀ ਦੀ ਕਿਹੜੀ ਅੱਖਰ ਤਰਤੀਬ ਅਪਣਾਈ? ਆਪਸ਼ਨ ਏ ਊੜਾ ਆੜਾ ਈੜੀ, ਬੀ ਆੜਾ ਈੜੀ ਊੜਾ, ਸੀ ਆੜਾ ਈੜੀ ਊੜਾ, ਸੇਮ ਹੋ ਗਏ ਜੀ, ਡੀ ਹੈ ਈੜੀ ਊੜਾ ਤੇ ਆੜਾ। ਇੱਥੇ ਜੀ ਅੱਗੇ ਈੜੀ ਕਰ ਲੈਂਦੇ ਆਪਾਂ ਇੱਕ ਆਪਸ਼ਨ ਦੇ ਵਿੱਚ, ਈੜੀ ਆੜਾ ਤੇ ਊੜਾ। ਹਾਂਜੀ, ਸੋ ਇਹਦੇ ਲਈ ਜੀ ਆਪਾਂ ਬੀ ਤੇ ਸੀ ਦੋਵੇਂ ਆਪਸ਼ਨਸ ਲਿਖ ਸਕਦੇ ਹਾਂ ਕਿਉਂਕਿ ਦੋਨੋਂ ਸੇਮ ਹੀ ਆ ਗਈਆਂ। ਸੋ ਕਿਹੜਾ ਜਿਹੜਾ ਜੌਨ ਨਿਊਟਨ ਹੈ, ਉਹਨੇ ਪੰਜਾਬੀ ਗ੍ਰਾਮਰ ਦੇ ਵਿੱਚ ਗੁਰਮੁਖੀ ਲਿਪੀ ਆੜਾ, ਈੜੀ ਤੇ ਊੜਾ ਦੀ ਜਿਹੜੀ ਤਰਤੀਬ ਹੈ ਉਹ ਵਰਤੀ ਹੈ। ਸੋ ਬੀ ਤੇ ਸੀ ਜਿਹੜੇ ਦੋਵੇਂ ਹੀ ਸਹੀ ਮੰਨੇ ਜਾਣਗੇ ਕਿਉਂਕਿ ਸੇਮ ਆਪਸ਼ਨਸ ਹੋ ਗਈਆਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਪੰਦਰਾਂ, ਕਿਹੜੇ ਵਿਦਵਾਨ ਦੀ ਖੋਜ ਨਾਲ ਗੁਰਮੁਖੀ ਲਿਪੀ ਦਾ ਵਿਗਿਆਨਕ ਮੁਹਾਂਦਰਾ ਉਘੜਦਾ ਹੈ? Option A professor Pritam Singh, B doctor Prem Prakash Singh, C doctor G B Singh ਤੇ ਡੀ ਡਾਕਟਰ ਹਰਕੀਰਤ ਸਿੰਘ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰਿਓ ਜੀ ਕਿ ਕਿਹਦੀ ਖੋਜ ਪੁਸਤਕ ਦੇ ਨਾਲ ਜਿਹੜਾ ਗੁਰਮੁਖੀ ਲਿਪੀ ਦਾ ਮੁਹਾਂਦਰਾ ਉਘੜਦਾ ਹੈ? ਸੌਖਾ ਪ੍ਰਸ਼ਨ ਹੈ ਜੀ। ਹਾਂ, ਇਹ ਵੀ ਡਿਫਰੈਂਸ ਹੋ ਸਕਦਾ ਹੈ ਪ੍ਰੀਤ ਜੀ, ਮੈਂ ਧਿਆਨ ਨਹੀਂ ਦਿੱਤਾ। ਹਾਂ, ਕਿ ਊੜੇ ਦਾ ਮੂੰਹ ਖੁੱਲ੍ਹਾ ਹੈ ਤਾਂ ਫਿਰ ਆਪਣਾ ਸੀ ਆਪਸ਼ਨ ਹੈ ਜਿਹੜਾ ਉਹ ਬਿਲਕੁਲ ਕਰੈਕਟ ਹੈ ਜੀ। ਸੋ ਪ੍ਰਸ਼ਨ ਨੰਬਰ ਪੰਦਰਾਂ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ ਹੈ ਕਿ ਡਾਕਟਰ ਜੀ ਬੀ ਸਿੰਘ ਦੀ ਖੋਜ ਤੋਂ ਬਾਅਦ ਇਹ ਜਿਹੜਾ ਵਿਗਿਆਨਿਕ ਮੁਹਾਂਦਰਾ ਉਘੜਦਾ ਹੈ। ਅੱਗੇ ਜੀ ਪ੍ਰਸ਼ਨ ਨੰਬਰ ਸੋਲਾਂ, ਭਾਸ਼ਾ ਸਵੈ ਇੱਛਾ ਨਾਲ ਪੈਦਾ ਕੀਤੇ ਪ੍ਰਤੀਕਾਂ ਰਾਹੀਂ ਵਿਚਾਰ, ਭਾਵਾਂ ਅਤੇ ਇੱਛਾਵਾਂ ਦੇ ਸੰਚਾਰ ਦਾ ਸ਼ੁੱਧ ਮਾਨਵੀ ਅਤੇ ਗੈਰ ਜਮਾਂਦਰੂ ਢੰਗ ਹੈ, ਪਰਿਭਾਸ਼ਾ ਕਿਸ ਵਿਦਵਾਨ ਦੀ ਹੈ? Option A Chomsky, B Sapir, C Block ਅਤੇ ਟੈਗੋਰ ਤੇ ਡੀ ਹਰਕੀਰਤ ਸਿੰਘ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਉੱਤਰ ਕਰਿਓ ਜੀ। ਜੀ, ਕਿ ਕਿਹੜੇ ਵਿਦਵਾਨ ਨੇ ਕਿਹਾ ਹੈ ਜੀ ਇਹ? ਸੋ ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ, ਸਾਪਿਰ ਦੀ ਹੈ ਜੀ ਇਹ। ਤਾਂ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸਤਾਰਾਂ, ਪਸ਼ੂ ਪੰਛੀਆਂ ਆਦਿ ਦੀਆਂ ਧੁਨੀਆਂ ਦੀ ਨਕਲ ਅਤੇ ਆਧਾਰ ਤੇ ਭਾਸ਼ਾਈ ਢਾਂਚਾ ਸਥਾਪਿਤ ਹੋਣ ਸੰਬੰਧੀ ਪ੍ਰਚਲਿਤ ਸਿਧਾਂਤ ਦਾ ਨਾਂ ਹੈ। ਆਪਸ਼ਨ ਏ ਅਨੁਕਰਨ ਸਿਧਾਂਤ, ਬੀ ਧਾਤੂ ਸਿਧਾਂਤ, ਸੀ ਯੇ ਹੇ ਹੋ ਸਿਧਾਂਤ ਤੇ ਡੀ ਇੰਗਤ ਸਿਧਾਂਤ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਉੱਤਰ ਕਰਿਓ ਜੀ। ਅਲੱਗ ਜਿਹੇ ਟਾਈਪ ਦਾ ਕੁਐਸਚਨ ਹੈ ਜੀ। ਸੋ ਜਿਨ੍ਹਾਂ ਨੇ ਵੀ ਇੱਥੇ ਉੱਤਰ ਏ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹਨ ਕਿ ਇਹ ਅਨੁਕਰਨ ਸਿਧਾਂਤ ਹੈ। ਅੱਗੇ ਜੀ ਪ੍ਰਸ਼ਨ ਅਠਾਰਾਂ, ਭਾਸ਼ਾ ਵਿਗਿਆਨ ਦੀ ਨਵੀਂ ਪ੍ਰਣਾਲੀ ਤੁਲਨਾਤਮਕ ਭਾਸ਼ਾ ਵਿਗਿਆਨ ਦਾ ਮੁੱਢ ਬੰਨ੍ਹਣ ਵਾਲਾ ਭਾਸ਼ਾ ਵਿਗਿਆਨੀ ਹੈ। Option A Chomsky, B Saussure, C William Jones ਤੇ ਡੀ ਮੈਕਸ ਮੂਲਰ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ?
ਕਿਸਨੇ ਦਿੱਤਾ ਹੈ ਜੀ ਇਹ ਸਿਧਾਂਤ? ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ, ਬਿਲਕੁਲ ਸਹੀ ਹੈ, ਵਿਲੀਅਮ ਜੋਨਸ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਉੱਨੀ। ਦਾ ਮੀਨਿੰਗ ਆਫ ਮੀਨਿੰਗਸ ਪੁਸਤਕ ਦਾ ਲੇਖਕ ਹੈ? ਆਪਸ਼ਨ ਏ ਮੈਲਿਨੋਵਸਕੀ ਅਤੇ ਸਾਪਰ, ਬੀ ਹੈ ਜੀ ਅੰਗਡਨ ਅਤੇ ਰਿਚਰਡਸ, ਸੀ ਹੈ ਜੀ ਰਿਚਰਡਸ ਅਤੇ ਐਪਸਨ, ਡੀ ਹੈ ਜੀ ਪਾਮਰ ਅਤੇ ਲੀਚ। ਹਾਂਜੀ, ਪ੍ਰਸ਼ਨ ਉੱਨੀ ਦੇ ਲਈ ਉੱਤਰ ਕਰਿਓ ਜੀ। ਜੀ ਕੋਈ ਨਹੀਂ ਪ੍ਰੀਤ ਜੀ, ਨਹੀਂ ਪਤਾ ਤੇ ਆਪਾਂ ਤੁਹਾਨੂੰ ਦੱਸ ਦਿਆਂਗੇ ਜੀ। ਹਾਂਜੀ, ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਸਹੀ ਹੈ। ਅੰਗਡਨ ਅਤੇ ਰਿਚਰਡਸ ਹੈ ਜੀ ਜਿਹੜੇ ਇਸ ਪੁਸਤਕ ਦੇ ਲੇਖਕ ਨੇ, ਦਾ ਮੀਨਿੰਗ ਆਫ ਮੀਨਿੰਗਸ ਦੇ। ਉੱਨੀ ਦੇ ਲਈ ਪ੍ਰਸ਼ਨ ਬੀ ਬਿਲਕੁਲ ਸਹੀ ਆਨਸਰ। ਅੱਗੇ ਜੀ ਪ੍ਰਸ਼ਨ ਨੰਬਰ ਵੀਹ। ਇਤਿਹਾਸਕ ਭਾਸ਼ਾ ਵਿਗਿਆਨ ਵਿੱਚ ਭਾਸ਼ਾ ਮੰਨਿਆ ਜਾਂਦਾ ਹੈ? ਆਪਸ਼ਨ ਏ ਵਿਅੰਜਨਾਂ ਨੂੰ, ਬੀ ਸਵਰਾਂ ਨੂੰ, ਸੀ ਸ਼ਬਦਾਂ ਨੂੰ ਤੇ ਡੀ ਚਿੰਨ੍ਹਾਂ ਨੂੰ। ਕਿ ਇਤਿਹਾਸਕ ਭਾਸ਼ਾ ਵਿਗਿਆਨ ਦੇ ਵਿੱਚ ਭਾਸ਼ਾ ਨੂੰ ਕੀ ਮੰਨਿਆ ਜਾਂਦਾ ਹੈ? ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰ ਦਿਓ ਜੀ ਕਿ ਵਿਅੰਜਨਾਂ ਨੂੰ ਭਾਸ਼ਾ ਮੰਨਦੇ ਹੈ, ਸਵਰਾਂ ਨੂੰ ਭਾਸ਼ਾ ਮੰਨਦੇ ਹਨ, ਸ਼ਬਦਾਂ ਨੂੰ ਜਾਂ ਫਿਰ ਚਿੰਨ੍ਹਾਂ ਨੂੰ ਭਾਸ਼ਾ ਮੰਨਿਆ ਜਾਂਦਾ ਹੈ। ਕਿਸ ਨੂੰ ਮੰਨਿਆ ਜਾਂਦਾ ਹੈ ਜੀ? ਉੱਤਰ ਕਰ ਦਿਓ ਪ੍ਰਸ਼ਨ ਨੰਬਰ ਵੀਹ ਦੇ ਲਈ। ਸੋ ਜਿਨ੍ਹਾਂ ਦਾ ਵੀ ਉੱਤਰ ਸੀ ਸੀ ਆਇਆ ਹੈ ਜੀ, ਉਹ ਸਹੀ ਹੈ। ਹਾਂਜੀ, ਕਿ ਸ਼ਬਦਾਂ ਨੂੰ ਮੰਨਦੇ ਆ ਜੀ ਇਤਿਹਾਸਕ ਭਾਸ਼ਾ ਵਿਗਿਆਨ ਵਾਲੇ ਭਾਸ਼ਾ ਸ਼ਬਦਾਂ ਨੂੰ। ਅੱਗੇ ਜੀ ਪ੍ਰਸ਼ਨ ਨੰਬਰ ਇੱਕੀ। ਦੋ ਭਾਸ਼ਿਕ ਦੋ ਭਾਸ਼ਿਕਤਾ ਦੀ ਮਤ ਦਾ ਜਨਮਦਾਤਾ ਕਿਹੜਾ ਚਿੰਤਕ ਹੈ? ਆਪਸ਼ਨ ਏ ਹੈ ਜੀ David Crystal, B Charles Ferguson, C Fishman Joshua ਤੇ ਡੀ ਹੈ ਜੀ ਮੈਮੀਲੇ ਨਹੀਂ ਮਿਮੈਲ ਹਿਲੇਡੇ ਹੈਲੀਡੇ ਹੈਲੀਡੇ ਸੌਰੀ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰਿਓ ਜੀ। ਸਕਿਪ, ਕੋਈ ਗੱਲ ਨਹੀਂ ਜੀ। ਸੋ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ, ਚਾਰਲਸ ਫਰਗੂਸਨ ਹੈ ਜਿਹੜੇ ਇਹਨਾਂ ਦਾ ਚਿੰਤਕ ਹੈ। ਪ੍ਰਸ਼ਨ ਇੱਕੀ ਦੇ ਲਈ ਆਪਸ਼ਨ ਬੀ ਬਿਲਕੁਲ ਕਰੈਕਟ ਆਨਸਰ। ਅੱਗੇ ਜੀ ਪ੍ਰਸ਼ਨ ਨੰਬਰ ਬਾਈ।
ਦੋ ਭਾਸ਼ਾਵਾਂ ਨੂੰ ਬੋਲਣ ਵੇਲੇ ਥੋੜ੍ਹੇ ਸਮੇਂ ਲਈ ਮਿਲ ਕੇ ਭਾਸ਼ਾਈ ਸੰਚਾਰ ਕਰਦੇ ਹਨ ਤਾਂ ਉਸ ਸੰਚਾਰ ਭਾਸ਼ਾ ਨੂੰ ਕਿਹਾ ਜਾਂਦਾ ਹੈ। Option A pidgin, B creole, C ਸਥਾਨਕ ਤੇ ਡੀ ਵਿਅਕਤੀ। ਹਾਂਜੀ, ਪ੍ਰਸ਼ਨ ਨੰਬਰ ਬਾਈ ਦੇ ਲਈ ਇੱਕ ਕਰ ਦਿਓ ਜੀ ਉੱਤਰ। ਚਲੋ ਜੀ, ਕਈ ਵਾਰ ਤੁੱਕਾ ਵੀ ਹੈ ਜਿਹੜਾ ਉਹ ਸਹੀ ਹੋ ਜਾਂਦਾ ਹੈ ਜੀ। ਸੋ ਜਿਨ੍ਹਾਂ ਨੇ ਇੱਥੇ ਉੱਤਰ ਇਹ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਪਿਜਨ ਕਹਿੰਦੇ ਆ। ਅੱਗੇ ਜੀ ਪ੍ਰਸ਼ਨ ਨੰਬਰ ਤੇਈ, ਨਿਹੰਗ ਸਿੰਘਾਂ ਦੀ ਗੁਪਤ ਭਾਸ਼ਾ ਵਿੱਚ ਮਿਰਚ ਲਈ ਕੋਡ ਵਰਤਿਆ ਜਾਂਦਾ ਹੈ। ਆਪਸ਼ਨ ਏ ਮਿੱਠੜੀ, ਬੀ ਲੜਾਕੀ, ਸੀ ਕੌੜੀ ਤੇ ਡੀ ਤਿੱਖੜੀ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਕਰਿਓ ਜੀ ਕਿ ਨਿਹੰਗ ਸਿੰਘਾਂ ਦੀ ਭਾਸ਼ਾ ਦੇ ਵਿੱਚ ਮਿਰਚ ਦੇ ਲਈ ਕਿਹੜਾ ਕੋਡ ਵਰਡ ਵਰਤਿਆ ਜਾਂਦਾ ਹੈ। ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਲੜਾਕੀ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਵੀ, ਕਿਸ ਪੰਜਾਬੀ ਉਪਭਾਸ਼ਾ ਵਿੱਚ ਵਾਵਾ ਅਤੇ ਬੱਬਾ ਧੁਨੀਆਂ ਅੰਤਰ ਵਟਾਂਦਰਾ ਕਰਦੀਆਂ ਹਨ? Option A Majhi, B Multani, C Doabi ਤੇ ਡੀ ਪੁਆਧੀ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਦੇ ਲਈ ਉੱਤਰ ਕਰ ਦਿਓ ਜੀ ਕਿ ਉਹ ਕਿਹੜੀ ਭਾਸ਼ਾ ਹੈ ਜਿਸ ਦੇ ਵਿੱਚ ਵਾਵਾ ਅਤੇ ਬੱਬਾ ਜਿਹੜੀਆਂ ਧੁਨੀਆਂ ਨੇ ਉਹ ਆਪਸ ਦੇ ਵਿੱਚ ਵਟਾਂਦਰਾ ਕਰ ਲੈਂਦੀਆਂ ਹਨ। ਸੋ ਇੱਥੇ ਜੀ ਉੱਤਰ ਸੀ ਕਰਨ ਵਾਲੇ ਸਹੀ ਹਨ, ਦੁਆਬੀ ਭਾਸ਼ਾ। ਅੱਗੇ ਜੀ ਪ੍ਰਸ਼ਨ ਨੰਬਰ ਪੱਚੀ, ਕਿਹੜੀ ਉਪਬੋਲੀ ਵਿੱਚ ਦੁੱਤ ਪ੍ਰਧਾਨ ਉਚਾਰਨ ਬਿਰਤੀ ਵਧੀਕ ਹੈ? Option A Majhi, B Malwai, C Pothohari ਤੇ ਡੀ ਦੁਆਬੀ। ਹਾਂਜੀ, ਮਲਵਈ ਚ ਵੀ ਹੈ। ਅੱਗੇ ਚ ਹਾਂਜੀ, ਪ੍ਰਸ਼ਨ ਨੰਬਰ ਪੱਚੀ ਦਾ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ ਕਿ ਦੁੱਤ ਅੱਖਰ ਦੀ ਜਿਹੜੀ ਉਚਾਰ ਬਿਰਤੀ ਹੈ ਉਹ ਕਿਹਦੇ ਵਿੱਚ ਹੈ ਜ਼ਿਆਦਾ? ਸੋ ਸੀ ਉੱਤਰ ਕਰਨ ਵਾਲੇ ਸਹੀ ਹਨ ਜੀ, ਪੋਠੋਹਾਰੀ ਭਾਸ਼ਾ, ਸੀ ਉੱਤਰ ਆਏਗਾ ਜੀ ਇਸ ਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੱਬੀ, ਵੈਦਿਕ ਭਾਸ਼ਾ ਵਿੱਚ ਕਿਹੜੀ ਬੋਲੀ ਦੇ ਸ਼ਬਦ ਸੰਭਾਲੇ ਪਏ ਹਨ? Option A Majhi, B Malwai, C Lendi ਤੇ ਡੀ ਪੁਆਧੀ। ਹਾਂਜੀ, ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਕਰਿਓ ਜੀ, ਕਿਹੜੀ ਭਾਸ਼ਾ ਹੈ ਜੀ ਉਹ ਜਿਸ ਦੇ ਸ਼ਬਦ ਸੰਭਾਲੇ ਹੋਏ ਹੈ? ਸੋ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ ਕਿ ਮਲਵਈ ਭਾਸ਼ਾ ਦੇ ਸ਼ਬਦ। ਅੱਗੇ ਜੀ ਪ੍ਰਸ਼ਨ ਸਤਾਈ, ਮਾਝੀ, ਦੁਆਬੀ, ਪੁਆਧੀ ਤੇ ਮਲਵਈ ਵਿੱਚ ਕਿਸ ਅੱਖਰ ਦੀ ਵਰਤੋਂ ਸ਼ਬਦ ਦੀ ਵਿਚਕਾਰਲੀ ਤੇ ਅੰਤਲੀ ਸਥਿਤੀ ਵਿੱਚ ਭਿੰਨ ਹੈ? ਆਪਸ਼ਨ ਏ ਹਾਹਾ, ਬੀ ਕੱਕਾ, ਸੀ ਖੱਖਾ ਤੇ ਡੀ ਮੰਮਾ। ਸਾਡੇ ਵਾਲੀ ਕਿਹੜੀ ਹੈ ਜੀ ਤੁਹਾਡੀ? ਹਾਂਜੀ, ਪ੍ਰਸ਼ਨ ਨੰਬਰ ਸਤਾਈ ਦਾ ਉੱਤਰ ਕਰ ਦਿਓ ਜੀ। ਹਾਂਜੀ, ਸੋ ਇੱਥੇ ਉੱਤਰ ਏ ਕਰਨ ਵਾਲੇ ਸਹੀ ਹਨ ਜੀ ਕਿ ਹਾਹੇ ਦੀ ਜਿਹੜੀ ਵਿਚਕਾਰਲੀ ਤੇ ਅੰਤਲੀ ਸਥਿਤੀ ਦੀ ਭਿੰਨਤਾ ਹੈ। ਹਾਂਜੀ, ਪ੍ਰਸ਼ਨ ਨੰਬਰ ਅਠਾਈ, ਕਿੱਤੇ ਦੀਆਂ ਲੋੜਾਂ ਦੀ ਪੂਰਤੀ ਅਨੁਸਾਰ ਕਿਹੜਾ ਭਾਸ਼ਾਈ ਵਰਗ ਪੈਦਾ ਹੁੰਦਾ ਹੈ? ਆਪਸ਼ਨ ਏ ਜਾਰਗਨ, ਬੀ ਜਾਗਰਣ, ਸੀ ਪਿਜਨ ਤੇ ਡੀ ਕ੍ਰਿਓਲ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦੇ ਲਈ ਉੱਤਰ ਕਰਿਓ ਜੀ। ਜਦੋਂ ਕਿੱਤੇ ਦੀਆਂ ਲੋੜਾਂ ਦੀ ਪੂਰਤੀ ਅਨੁਸਾਰ ਕਿਹੜਾ ਭਾਸ਼ਾਈ ਵਰਗ ਪੈਦਾ ਹੁੰਦਾ ਹੈ? ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਅਠਾਈ ਦੇ ਲਈ ਬਿਲਕੁਲ ਸਹੀ ਹੈ, ਉਸ ਨੂੰ ਜਾਰਗਨ ਕਹਿੰਦੇ ਹਨ। ਅੱਗੇ ਜੀ ਪ੍ਰਸ਼ਨ ਨੰਬਰ ਉਨੱਤੀ, ਸਹੀ ਉੱਤਰ ਚੁਣਨਾ ਹੈ। ਆਪਸ਼ਨ ਏ ਹੈ ਲਾਂਗ ਇੱਕ ਭਾਸ਼ਾਈ ਸਿਸਟਮ ਹੈ ਜੋ ਕਿ ਪ੍ਰੋ ਪੈਰੋਲ ਉਸ ਸਿਸਟਮ ਦਾ ਵਿਅਕਤੀਗਤ ਪ੍ਰਗਟਾਵਾ ਹੈ। ਬੀ ਲਾਂਗ ਦਾ ਪ੍ਰਗਟਾਵਾ ਕਿਸੇ ਵਿਅਕਤੀ ਦੀ ਭਾਸ਼ਾ ਵਿੱਚ ਨਹੀਂ ਹੁੰਦਾ। ਸੀ ਲਾਂਗ ਵਿੱਚ ਭਾਸ਼ਾ ਨੂੰ ਭਾਸ਼ਾ ਦਾ ਸਰੂਪ ਨਿਸ਼ਚਿਤ ਨਹੀਂ ਹੁੰਦਾ ਤੇ ਡੀ ਸੋਸਿਊਰ ਦੇ ਲਾਂਗ ਦੀ ਥਾਂ ਪੈਰੋਲ ਨੂੰ ਆਧਾਰ ਮੰਨਿਆ ਹੈ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ ਦੇ ਲਈ ਆਨਸਰ ਕਰ ਦਿਓ ਜੀ। ਉਹ ਆ ਗਿਆ ਜੀ ਮਨਜੀਤ ਜੀ ਵਾਲਾ ਕਿ ਵੱਡੀ ਆਪਸ਼ਨ ਕਰੈਕਟ ਆਨਸਰ। ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ ਹੈ ਕਿ ਲਾਂਗ ਇੱਕ ਭਾਸ਼ਾਈ ਸਿਸਟਮ ਹੈ ਤੇ ਪੈਰੋਲ ਉਸ ਦਾ ਸਿਸਟਮ ਦਾ ਵਿਅਕਤੀਗਤ ਪ੍ਰਗਟਾਵਾ ਹੈ। ਅੱਗੇ ਜੀ ਪ੍ਰਸ਼ਨ ਨੰਬਰ ਤੀਹ, ਭਾਸ਼ਾ ਵਿਗਿਆਨ, ਭਾਸ਼ਾ ਲਿਪੀ ਅਤੇ ਲੋਕ ਸਾਹਿਤ ਪੁਸਤਕ ਦਾ ਕਰਤਾ ਕੌਣ ਹੈ? Option A Harkirat Singh, B Baldev Singh Baldev Raj Gupta, C Paramjit Singh Sidhu ਤੇ ਡੀ ਬੂਟਾ ਸਿੰਘ ਬਰਾੜ। ਹਾਂਜੀ, ਪ੍ਰਸ਼ਨ ਨੰਬਰ ਤੀਹ ਦੇ ਲਈ ਉੱਤਰ ਕਰ ਦਿਓ ਜੀ। ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ ਹੋਏਗਾ ਜੀ ਇਹ ਜੀ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਜੀ, ਬਲਦੇਵ ਰਾਜ ਗੁਪਤਾ ਬਿਲਕੁਲ ਸਹੀ ਉੱਤਰ ਹੈ ਜੀ। ਸੋ ਇਹ ਸੀ ਜੀ ਆਪਣੀ ਅੱਜ ਦੀ ਵਿਆਕਰਣ ਦੇ ਤੀਹ ਪ੍ਰਸ਼ਨ। ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਏ ਹੋਣਗੇ।
ਤੇ ਜੇ ਕਿਸੇ ਦਾ ਕੋਈ ਸਵਾਲ ਹੈ ਜਾਂ ਕੋਈ ਸੁਝਾਅ ਹੈ ਤਾਂ ਉਹ ਪੁੱਛ ਤੇ ਦੱਸ ਸਕਦਾ ਹੈ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਵਿਸ਼ਰਾਮ ਦੇਵਾਂਗੇ। ਤੇ ਜੀ ਪੰਦਰਾਂ ਮਿੰਟਾਂ ਬਾਅਦ ਫਿਰ ਆਪਾਂ ਦੂਸਰੀ ਕਲਾਸ ਲਗਾਵਾਂਗੇ ਜੀ ਆਪਣੀ ਮਾਸਟਰ ਕੈਡਰ ਦੀ। ਤੇ ਅੱਜ ਆਪਾਂ ਨਾਵਲਕਾਰ ਕਰਨੇ ਹਨ ਜੀ ਪਹਿਲੇ ਨਾਨਕ ਸਿੰਘ। ਹੁਣ ਹੋਏਗੀ ਜੀ ਬਸ ਪੰਦਰਾਂ ਮਿੰਟਾਂ ਤੱਕ। ਬਿਲਕੁਲ ਜੀ ਬਿਲਕੁਲ, ਨੈਟ ਲੈਵਲ ਦੇ ਕੁਐਸਚਨ ਹੈ। ਇਸੇ ਕਰਕੇ ਹੀ ਫਿਰ ਮਾਸਟਰ ਕੈਡਰ ਦਾ ਜਿਹੜਾ ਲੈਵਲ ਆ ਉਹ ਥੋੜ੍ਹਾ ਡਿਫੀਕਲਟ ਰੱਖਿਆ ਜਾਏਗਾ। ਸੋ ਇਸੇ ਕਰਕੇ ਆਪਾਂ ਜਿਹੜੀ ਇਹ ਤਿਆਰੀ ਕਰ ਰਹੇ ਹਾਂ। ਸਾਡਾ ਇੱਕ ਉਪਰਾਲਾ ਹੈ ਜੀ ਕਿ ਜਿਹੜੀ ਆਪਣੀ ਪੰਜਾਬੀ ਭਾਸ਼ਾ ਹੈ, ਹੈ ਨਾ, ਇਹਨੂੰ ਪੰਜਾਬ ਦੇ ਵਿੱਚ ਹੀ ਪੰਜਾਬੀ ਕਰਾਉਣ ਦੇ ਲਈ ਇੰਨੇ ਇੰਨੇ ਕੋਸਟਲੀ ਜਿਹੜੇ ਬੈਚ ਹੈ ਉਹ ਲਏ ਜਾਂਦੇ ਆ। ਬਿਲਕੁਲ ਜੀ, ਚੈਟ ਦੇ ਵਿੱਚ ਲਿੰਕ ਸ਼ੋ ਹੋ ਰਿਹਾ, ਤੁਸੀਂ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ। ਸੋ ਆਪਾਂ ਸਾਰੇ ਸਾਡੇ ਪੜ੍ਹਨ ਵਾਲੇ ਵਿਦਿਆਰਥੀਆਂ ਲਈ ਕਿ ਜਿਨ੍ਹਾਂ ਨੇ ਪੰਜਾਬੀ ਦਾ ਦੇਣਾ ਹੈ, ਘੱਟੋ ਘੱਟ ਉਹ ਤਾਂ ਆਪਦੀ ਮਾਤ ਭਾਸ਼ਾ ਦੇ ਲਈ ਕੀ ਹੈ, ਈਜ਼ੀਲੀ ਜਿਹੜੀ ਉਹਨਾਂ ਤੱਕ ਅਪਰੋਚੇਬਲ ਚੀਜ਼ ਹੈ ਤੇ ਸਹੀ ਤੇ ਸਟੀਕ ਪਹੁੰਚ ਸਕੇ। ਸੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ ਪੰਦਰਾਂ ਮਿੰਟਾਂ ਤੱਕ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।